ਜੋ ਵੀ ਲਾਈਵ ਵਿੱਚ ਹੈ ਜੀ, ਕਮੈਂਟ ਕਰੋ। ਪਲੀਜ਼ ਕਮੈਂਟ ਕਰੋ ਜੀ, ਜੋ ਵੀ ਲਾਈਵ ਵਿੱਚ ਹੈ। ਲਾਈਵ ਨੂੰ ਲਾਈਕ ਡਨ ਕਰੋ ਤੇ ਦੱਸੋ ਜੀ, ਤੁਹਾਨੂੰ ਆਵਾਜ਼ ਆ ਰਹੀ ਹੈ ਜਾਂ ਨਹੀਂ। ਬਹੁਤ ਬਹੁਤ ਧੰਨਵਾਦ ਜੀ ਲਾਈਵ ਵਿੱਚ ਆਉਣ ਲਈ, ਪਰ ਤੁਸੀਂ ਕਮੈਂਟ ਕਰੋ ਜੀ। ਜੇ ਤੁਸੀਂ ਕਮੈਂਟ ਨਹੀਂ ਕਰੋਗੇ ਤਾਂ ਆਪਾਂ ਫਿਰ ਤੁਹਾਡਾ ਕਿਸ ਤਰ੍ਹਾਂ ਜਵਾਬ ਦੇਵਾਂਗੇ ਤੁਹਾਡੇ ਕਮੈਂਟਾਂ ਦਾ, ਜੇ ਤੁਸੀਂ ਕਮੈਂਟ ਨਹੀਂ ਕਰਦੇ। ਲਾਈਕ ਡਨ ਕਰੋ ਜੀ ਤੇ ਕਮੈਂਟ ਕਰੋ ਜੀ। ਜੋ ਵੀ ਲਾਈਵ ਵਿੱਚ ਹੈ, ਲਾਈਵ ਨੂੰ ਲਾਈਕ ਡਨ ਕਰੋ ਤੇ ਕਮੈਂਟ ਕਰੋ ਜੀ, ਜੋ ਵੀ ਲਾਈਵ ਵਿੱਚ ਹੈ। ਕਮੈਂਟ ਕਰੋ ਜੀ, ਲਾਈਵ ਨੂੰ ਲਾਈਕ ਡਨ ਕਰੋ। ਜੋ ਵੀ ਮੇਰੇ ਭੈਣ ਭਰਾ, ਕਮੈਂਟ ਕਰੋ ਜੀ। ਜੋ ਵੀ ਲਾਈਵ ਵਿੱਚ ਹੈ, ਕਮੈਂਟ ਕਰੋ। ਭੈਣ ਜਾਂ ਭਰਾ ਜੋ ਵੀ ਹੈ, ਪਲੀਜ਼ ਕਮੈਂਟ ਕਰੋ। ਜੇ ਤੁਸੀਂ ਕਮੈਂਟ ਨਹੀਂ ਕਰੋਗੇ ਤਾਂ ਫਿਰ ਮੈਂ ਜਵਾਬ ਕਿਵੇਂ ਦੇਵਾਂਗੀ ਜੀ ਤੁਹਾਡੇ? ਕਮੈਂਟ ਕਰੋ ਜੀ। ਦੱਸੋ ਤੁਹਾਨੂੰ ਆਵਾਜ਼ ਆ ਰਹੀ ਹੈ ਜਾਂ ਨਹੀਂ। ਲਾਈਵ ਨੂੰ ਲਾਈਕ ਡਨ ਕਰੋ।